ਦੋਸਤੋ, ਅੱਜ ਦੇ ਹਾਲਾਤ ਮੁਤਾਬਕ ਮੈਂ ਆਪਣੀ ਕਵਿਤਾ ਪੇਸ਼ ਕਰ ਰਿਹਾ। ਬੱਦਲ ਜੰਗ ਦੇ ਹਾਲੇ ਛਟੇ ਨਹੀਂ। ਹਾਲੇ ਹੁਣੇ ਹੁਣੇ ਅਸੀਂ ਦੋਹਾਂ ਪੰਜਾਬਾਂ ਨੇ, ਪੰਜਾਬ ਚਾਹੇ ਸਰਹੱਦ ਦੇ ਇਸ ਪਾਰ ਹੈ, ਪੰਜਾਬ ਚਾਹੇ ਸਰਹੱਦ ਦੇ ਦੂਜੇ ਪਾਰ ਹੈ, ਅਸੀਂ ਬੈਠੇ ਬਿਠਾਏ ਇੱਕ ਦੂਜੇ ਦੇ ਵੈਰੀ ਹੋ ਗਏ। ਸਾਨੂੰ ਸਿਆਸਤਾਂ ਨੇ ਇੱਕ ਦੂਜੇ ਦੇ ਖੂਨ ਦੇ ਪਿਆਸੇ ਬਣਾ ਦਿੱਤਾ। ਤੋ ਇਸ ਸਾਰੇ ਮਾਹੌਲ ਨੂੰ ਸੰਬੋਧਿਤ ਮੇਰੀ ਕਵਿਤਾ ਹੈ। ਖਤਰਨਾਕ ਹਥਿਆਰ ਹਨ, ਹਥਿਆਰ ਵੀ ਹੁਸ਼ਿਆਰ ਹਨ, ਤਿਆਰ ਬਰ ਉਹ ਤਿਆਰ ਹਨ, ਸਹਿਮ ਦਾ ਵਪਾਰ ਹਨ, ਖੌਫ ਦਾ ਇਸ਼ਤਿਹਾਰ ਹਨ, ਜੰਗ ਦਾ ਬਾਜ਼ਾਰ ਹਨ, ਮੌਤ ਦਾ ਅਖਬਾਰ ਹਨ, ਖਤਰਨਾਕ ਹਥਿਆਰ ਹਨ। ਹਥਿਆਰ ਇਸ ਦੇ ਕੋਲ ਹਨ, ਹਥਿਆਰ ਉਸ ਦੇ ਕੋਲ ਹਨ, ਹਥਿਆਰ ਆਰੋਂ ਪਾਰ ਹਨ, ਹਥਿਆਰ ਪਾਰੋਂ ਆਰ ਹਨ, ਹਥਿਆਰ ਬੇਅਖਤਿਆਰ ਹਨ। ਇਹ ਨਾ ਤੈਨੂੰ ਜਾਣਦੇ, ਇਹ ਨਾ ਮੈਨੂੰ ਜਾਣਦੇ, ਮੌਤ ਵੰਡਣ ਵਾਸਤੇ ਮੌਤ ਤੇ ਅਸਵਾਰ ਹਨ। ਆ ਕੇ ਰਲ ਕੇ ਸੋਚੀਏ, ਆ ਕੇ ਮਿਲ ਕੇ ਲੋਚੀਏ, ਆ ਕੇ ਬਹਿ ਕੇ ਪੁੱਛੀਏ, ਆ ਕੇ ਰਲ ਕੇ ਪੁੱਛੀਏ, ਕਿਸ ਲਈ ਹਨ ਬਰਕਤਾਂ, ਕਿਸ ਲਈ ਹਨ ਰਹਿਮਤਾਂ, ਇਹ ਅਮੀਰੀ ਕਿਸ ਲਈ, ਕਿਸ ਲਈ ਹਨ ਗੁਰਬਤਾਂ? ਕੌਣ ਫਾਇਦੇ ਵੇਖਦਾ, ਕੌਣ ਹੈ ਜੋ ਵੇਚਦਾ? ਭੁੱਖ ਬੀਜੀ ਖੇਤ ਵਿੱਚ, ਦੁੱਖ ਦਾ ਕਾਰੋਬਾਰ ਹੈ। ਭੁੱਖ ਤੋਂ ਵਿਹਲੇ ਨਹੀਂ, ਦੁੱਖ ਤੋਂ ਵਿਹਲੇ ਨਹੀਂ। ਭੁੱਖ ਹੈ ਰੁਜ਼ਗਾਰ ਦੀ, ਦੁੱਖ ਕਾਰੋਬਾਰ ਦੇ। ਚੁੱਲ੍ਹਿਆਂ ਵਿੱਚ ਅੱਗ ਨਹੀਂ, ਸੇਕ ਨਹੀਂ ਰੋਟੀ ਲਈ, ਪਿਆਸ ਨੂੰ ਪਾਣੀ ਨਹੀਂ। ਸਫ਼ਰ ਲੰਮਾ ਹੋ ਰਿਹਾ ਹੈ, ਤੁਰਨ ਦੀ ਹਿੰਮਤ ਨਹੀਂ। ਕਰਜ਼ਿਆਂ ਦੀਆਂ ਭਾਰੀਆਂ ਪੰਡਾਂ ਦੇ ਹੇਠਾਂ ਸਹਿਕ ਕੇ ਮਰ ਜਾਣੀਆਂ ਹਨ ਹਸਰਤਾਂ। ਆ ਕੇ ਰਲ ਕੇ ਰੋਕੀਏ, ਚੁੱਕ ਆਪਣੀ ਦਾਤਰੀ ਤੇ ਹਥੌੜਾ ਆਪਣਾ, ਚੱਲ ਕੇ ਆਪਾਂ ਮੋੜੀਏ ਨਫ਼ਰਤਾਂ ਦੀ ਜੰਗ ਨੂੰ। ਆ ਵੰਡਾਈਏ ਭੁੱਖ ਨੂੰ, ਆ ਵੰਡਾਈਏ ਦੁੱਖ ਨੂੰ, ਠਾਕ ਦੇਈਏ ਹੋਣੀਆਂ। ਵੇਹਲ ਨਹੀਂ ਹੈ ਜੰਗ ਦੀ, ਭੁੱਖ ਰੋਟੀ ਮੰਗਦੀ। ਵੇਹਲ ਨਹੀਂ ਹੈ ਜੰਗ ਦੀ, ਭੁੱਖ ਰੋਟੀ ਮੰਗਦੀ, ਭੁੱਖ ਰੋਟੀ ਮੰਗਦੀ। Thank you.